ਪੰਜਾਬ ਪੁਲਿਸ ਵੱਲੋਂ ਲਗਾਤਾਰ ਨਸ਼ਾ ਤਸਕਰਾਂ ਅਤੇ ਮਾੜੇ ਅਨਸਰਾਂ ਖਿਲਾਫ ਮੁਹਿੰਮ ਚਲਾਈਆਂ ਜਾ ਰਹੀਆਂ ਹਨ ਅਤੇ ਇਸੇ ਦੇ ਸਬੰਧ ਵਿੱਚ ਹੀ ਅੱਜ ਪ੍ਰਹਾਰ 2 ਮੁਹਿੰਮ ਤਹਿਤ ਅੱਜ ਨਕੋਦਰ ਦੇ ਪਹੁੰਚੇ ਏਡੀਜੀਪੀ ਪੰਜਾਬ ਨਗੇਸ਼ਵਰ ਰਾਓ ਅਤੇ ਐਸਐਸਪੀ ਜਲੰਧਰ ਦਿਹਾਤੀ ਹਰਵਿੰਦਰ ਸਿੰਘ ਵਿਰਕ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਨਸ਼ਾ ਮੁਕਤ ਕਰਨਾ ਹੈ ਪੰਜਾਬ ਨੂੰ, ਇਹ ਸੁਪਨਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਅਤੇ ਇਸੇ ਦੇ ਸਬੰਧ ਵਿੱਚ ਜੇਕਰ ਗੱਲ ਕਰੀਏ ਤਾਂ ਪੁਲਿਸ ਵੱਲੋਂ ਵੀ ਲਗਾਤਾਰ ਐਕਸ਼ਨ ਕੀਤਾ ਜਾ ਰਿਹਾ ਹੈ ਅਤੇ ਅੱਜ ਵੀ ਨਕੋਦਰ ਦੇ ਬੱਸ ਸਟੈਂਡ ਦੇ ਵਿੱਚ ਵਿਸ਼ੇਸ਼ ਮੁਹਿੰਮ ਚਲਾਈ ਗਈ ਅਤੇ ਇਸ ਦੇ ਤਹਿਤ ਲੋਕਾਂ ਦੇ ਬੈਗ ਤੱਕ ਚੈੱਕ ਕੀਤੇ ਗਏ। ਬੱਸਾਂ ਦੇ ਵਿੱਚ ਵੜ ਕੇ ਪੁਲਿਸ ਨੇ ਲੋਕਾਂ ਦੇ ਬੈਗ ਚੈੱਕ ਕੀਤੇ, ਹੋਰ ਸਮਾਨ ਚੈੱਕ ਕੀਤਾ ਅਤੇ ਉਹਨਾਂ ਨੇ ਕਿਹਾ ਕਿ ਇਹ ਜੋ ਮੁਹਿੰਮ ਹੈ, ਇਸੇ ਤਹਿਤ ਹੀ ਜੋ ਨਸ਼ਾ ਤਸਕਰ ਹਨ ਉਹਨਾਂ ਨੂੰ ਕਾਬੂ ਕੀਤਾ ਜਾ ਸਕਦਾ ਹੈ। ਅਤੇ ਇਸੇ ਦੇ ਸਬੰਧ ਵਿੱਚ ਏਡੀਜੀਪੀ ਪੰਜਾਬ ਨਗੇਸ਼ਵਰ ਰਾਓ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪ੍ਰਹਾਰ 2 ਮੁਹਿੰਮ ਤਹਿਤ ਅੱਜ ਜਗ੍ਹਾ ਜਗ੍ਹਾ ਚੈਕਿੰਗ ਅਭਿਆਨ ਚਲਾਏ ਜਾ ਰਹੇ ਹਨ ਅਤੇ ਅੱਜ ਜੇ ਪੰਜਾਬ ਦੀ ਗੱਲ ਕਰੀਏ ਤਾਂ ਹਰ ਸ਼ਹਿਰ, ਹਰ ਕਸਬੇ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਲਗਾਤਾਰ ਚੈਕਿੰਗ ਅਭਿਆਨ ਚਲਾਏ ਜਾ ਰਹੇ ਹਨ। ਨਸ਼ਾ ਤਸਕਰਾਂ ਅਤੇ ਗੈਂਗਸਟਰਾਂ ਦੇ ਖਿਲਾਫ ਇਹ ਮੁਹਿੰਮ ਚੱਲ ਰਹੀ ਹੈ ਅਤੇ ਉਹਨਾਂ ਨੇ ਕਿਹਾ ਕਿ ਨਾ ਤਾਂ ਨਸ਼ਾ ਤਸਕਰਾਂ ਨੂੰ ਕਿਸੇ ਕੀਮਤ ਤੇ ਬਖਸ਼ਿਆ ਜਾਵੇਗਾ ਅਤੇ ਨਾ ਹੀ ਗੈਂਗਸਟਰਾਂ ਨੂੰ ਕਿਸੇ ਕੀਮਤ ਤੇ ਬਖਸ਼ਿਆ ਜਾਵੇਗਾ।
ਆਪਰੇਸ਼ਨ ਪ੍ਰਹਾਰ 2 ਅੱਜ ਮਾਰਨਿੰਗ ਤੋਂ ਲੈ ਕੇ 12 ਤਾਰੀਖ ਮਾਰਨਿੰਗ ਤੱਕ 72 ਆਵਰਸ ਦਾ ਆਪਰੇਸ਼ਨ ਪੰਜਾਬ ਪੁਲਿਸ ਵੱਲੋਂ ਕੰਡਕਟ ਕੀਤੀ ਜਾ ਰਿਹਾ ਹੈ। ਸਾਰੇ ਪੰਜਾਬ ਦਾ ਹਰ ਇੱਕ ਜ਼ਿਲ੍ਹਾ ਦੇ ਵਿੱਚ ਪੁਲਿਸ ਹੈੱਡਕੁਆਰਟਰ ਸੇ ਇੱਕ ਇੱਕ ਸੀਨੀਅਰ ਅਫਸਰ ਵੀ ਆ ਕੇ ਸੁਪਰਵਾਈਜ਼ ਕਰ ਰਹੇ। ਇੱਥੇ ਜਲੰਧਰ ਰੂਰਲ ਦੇ ਵਿੱਚ ਵੀ ਹੈ ਨਾ, ਐਸਐਸਪੀ ਸਾਹਿਬ ਦੇ ਸੁਪਰਵਿਜ਼ਨ ਦੇ ਅੰਡਰ ਮਾਰਨਿੰਗ ਤੋਂ ਰੇਡਸ ਵੀ ਕੰਡਕਟ ਕੀਤਾ, ਕਾਰਡਨ ਐਂਡ ਸਰਚ ਆਪਰੇਸ਼ਨ ਵੀ ਕਰ ਰਹੇ। ਅਜੇ ਕਾਫੀ ਜੋ ਸਸਪੈਕਟਸ ਔਰ ਵਾਂਟਡ ਵਿਅਕਤੀਆਂ ਨੂੰ ਵੀ ਇਹਨਾਂ ਰਾਉਂਡ ਅਪ ਕੀਤਾ। ਉਹਨਾਂ ਦਾ ਵਿੱਚੋਂ ਐਸਐਸਪੀ ਸਾਹਿਬ ਕਹਿ ਰਹੇ ਦੋ ਐਸੇ ਵਿਅਕਤੀ ਹੈ ਜੋ ਐਕਟਿਵ ਗੈਂਗਸ ਦਾ ਐਸੋਸੀਏਟਸ ਕਹਿ ਰਹੇ ਹੈ। ਉਹ ਸਾਰੇ ਡਿਟੇਲਸ ਐਸਐਸਪੀ ਸਾਹਿਬ ਤੁਹਾਨੂੰ ਦੇ ਦੇਂਗੇ। ਇਹ ਆਪਰੇਸ਼ਨ ਲਗਾਤਾਰ ਚੱਲੂਗਾ। ਇਹ ਪਬਲਿਕ ਨੂੰ ਇੱਕ ਕੌਨਫੀਡੈਂਸ ਬਿਲਡ ਕਰਨ ਵਾਸਤੇ ਇਹ ਆਪਰੇਸ਼ਨ ਕੰਡਕਟ ਕੀਤੀ ਜਾ ਰਹੀ ਹੈ। ਡੀਜੀਪੀ ਪੰਜਾਬ ਜੀ ਦਾ ਡਾਇਰੈਕਸ਼ਨਸ ਤੇ ਹੋ ਰਿਹਾ ਸਾਰੇ ਪੰਜਾਬ ਦੇ ਵਿੱਚ। ਸੋ ਗੈਂਗਸਟਰਸ ਕੇ ਬਾਰੇ में ਜੋ ਵੀ ਤੁਹਾਡੇ ਕੋਲ ਇਨਫੋਰਮੇਸ਼ਨ ਹੋਣਗੇ, ਜੋ ਵੀ ਹੈ, ਉਹ ਐਸਐਸਪੀ ਸਾਹਿਬ ਨੂੰ ਜਾਂ ਆਪਣਾ ਡੀਐਸਪੀ ਸਾਹਿਬ ਨੂੰ ਇਨਫਾਰਮ ਕਰ ਸਕਦੇ ਹੈ। ਉਹਨਾਂ ਨੂੰ ਜੋ ਵੀ ਇਨਫਾਰਮ ਕਰੇਂਗੇ, ਉਹਨਾਂ ਨੂੰ ਪ੍ਰੋਪਰਲੀ ਅਪਰੋਪਰੀਏਟਲੀ ਰਿਵਾਰਡ ਵੀ ਕੀਤਾ ਜਾਏਗਾ। ਉਹਨਾਂ ਦਾ ਡਿਟੇਲਸ ਹੈ ਸੀਕ੍ਰੇਟ ਵੀ ਰੱਖਾ ਜਾਏਗਾ।
ਸਰ, ਪ੍ਰਹਾਰ 2 ਦਾ ਜਿਹੜਾ ਨੈਕਸਟ ਸਬਜੈਕਟ ਕੀ ਹੈ?
ਪ੍ਰਹਾਰ 2 ਇਸ ਲਈ ਕਰ ਰਹੇ ਕਿ ਜੋ ਮੇਨਲੀ ਗੈਂਗਸਟਰਸ ਦੇ ਖਿਲਾਫ ਹੈ, ਗੈਂਗਸਟਰਸ ਦੇ ਐਕਟੀਵਿਟੀਜ਼ ਨੂੰ ਕੰਟਰੋਲ ਕਰਨ ਲਈ, ਖਤਮ ਕਰਨ ਲਈ ਇਹ ਆਪਰੇਸ਼ਨ ਪ੍ਰਹਾਰ 2 ਕੰਡਕਟ किया जा रहा है। ਇਹ ਇਸ ਪਬਲਿਕ ਨੂੰ ਸਾਰੇ ਨੂੰ ਯਹੀ ਰਿਕੁਐਸਟ ਹੈ ਪੰਜਾਬ ਪੁਲਿਸ ਵੱਲੋਂ, ਜੋ ਵੀ ਇਨਫੋਰਮੇਸ਼ਨ ਪਬਲਿਕ ਕੇ ਪਾਸ ਹੋਂਗੇ, ਉਹ ਤੁਰੰਤ ਆਫੀਸਰਸ ਨੂੰ, ਪੁਲਿਸ ਆਫੀਸਰਸ ਨੂੰ ਇਨਫਾਰਮ ਕਰੇ। ਉਹਨਾਂ ਦਾ ਡਿਟੇਲ ਸੀਕ੍ਰੇਟ ਵੀ ਰੱਖਾ ਜਾਏਗਾ, ਉਹਨਾਂ ਨੂੰ ਪ੍ਰੋਪਰਲੀ ਰਿਵਾਰਡ ਵੀ ਕੀਤਾ ਜਾਏਗਾ।
ਸਰ, ਪੰਜਾਬ ਦੇ ਮੁੱਖ ਮੰਤਰੀ ਦਾ ਹੈਗਾ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਕਿਸ ਤਰ੍ਹਾਂ ਦੇਖਦੇ ਆ?
ਦੇਖੀਏ, ਪੁਲਿਸ ਦਾ ਹੈ, ਪੰਜਾਬ ਪੁਲਿਸ ਹੈ, ਸਾਰੇ ਐਫਰਟਸ ਕਰ ਰਹੇ ਜੋ ਗੈਂਗਸ ਦੇ ਫਰੰਟ ਤੇ ਵੀ ਔਰ ਡਰੱਗਸ ਦੇ ਫਰੰਟ ਤੇ ਵੀ ਲਗਾਤਾਰ ਆਪਰੇਸ਼ਨਸ ਵੀ ਕਰ ਰਹੇ ਔਰ ਸਪੈਸ਼ਲ ਆਪਰੇਸ਼ਨਸ ਦੇ ਦੌਰਾਨ ਜੋ ਵੀ ਹੈ ਕਾਫੀ ਰਿਕਵਰੀਜ਼ ਵੀ ਹੋ ਰਹੇ। ਅੱਜ ਵੀ ਹੈ ਨਾ ਇੱਕ ਇਲੀਗਲ ਵੈਪਨਸ ਦਾ ਵੀ ਰਿਕਵਰੀ ਹੋਇਆ ਕਹਿ ਰਹੇ। ਇਹ ਪੂਰਾ ਪੰਜਾਬ ਪੁਲਿਸ ਵੱਲੋਂ ਕੰਪਲੀਟਲੀ ਕੰਟਰੋਲ किया जाएगा।
ਸਰ, ਲਗਾਤਾਰ ਦੇਖਣ ਚ ਆ ਰਿਹਾ ਹੈਗਾ ਅਨਲੀਗਲ ਵੈਪਨ ਜਿਹੜੇ ਹੈਗੇ ਆ ਪੰਜਾਬ ਦੇ ਵਿੱਚ ਕਾਫੀ ਆ ਚੁੱਕਾ ਹੈਗਾ, ਕਿਸ ਤਰ੍ਹਾਂ ਦੇਖਦੇ ਆ?
ਇਹ ਇਲੀਗਲ ਵੈਪਨਸ, ਯੈਸ, ਆਪਕੇ ਤੁਹਾਡੇ ਗੱਲ ਠੀਕ ਹੈ ਕਿ ਕਾਫੀ ਆ ਗਿਆ। ਹਰ ਇੱਕ ਛੋਟੇ ਛੋਟੇ ਝਗੜੇ ਦੇ ਜਗ੍ਹਾ ਤੇ ਇਲੀਗਲ ਵੈਪਨਸ ਨੂੰ ਯੂਜ਼ किया जा रहा है। ਇਹ ਐਫਰਟਸ ਕਰ ਰਹੇ, ਆਪਰੇਸ਼ਨਸ ਕਰ ਰਹੇ, ਐਫਰਟਸ ਕਰ ਰਹੇ। ਜੋ ਆਪਣਾ ਸਪੈਸ਼ਲ ਯੂਨਿਟਸ ਵੀ ਆਏਗਾ ਚੰਡੀਗੜ੍ਹ ਦੇ ਵਿੱਚ, ਐਂਟੀ ਗੈਂਗਸਟਰ ਟਾਸਕ ਫੋਰਸ ਵੱਲੋਂ, ਐਂਟੀ ਨਾਰਕੋਟਿਕਸ ਟਾਸਕ ਫੋਰਸ ਵੱਲੋਂ, ਇਹ ਸਾਰੇ ਆਪਰੇਸ਼ਨਸ ਕਰ ਰਹੇ। ਇਹਨਾਂ ਨੂੰ ਬੈਕਵਰਡ ਲਿੰਕੇਜਸ ਤੇ ਜਾ ਕੇ, ਜਿੱਥੋਂ ਜੋ ਆਰਿਜਨ ਹੈਗਾ ਉੱਥੇ ਤੱਕ ਜਾ ਕੇ ਇਹ ਕੰਟਰੋਲ ਕਰਨ ਦੇ ਹਰ ਸੰਭਵ ਯਤਨ किया जा रहा है।
ਅਗਰ ਸਰ ਕੋਈ ਇਨਫੋਰਮੇਸ਼ਨ ਦਿੱਤੀ ਜਾਂਦੀ ਹੈ, ਕਿ ਉਹ ਸੀਕ੍ਰੇਟ ਰੱਖੀ ਜਾਊਗੀ ਪਬਲਿਕ ਵੱਲੋਂ?
ਬਿਲਕੁਲ ਸੀਕ੍ਰੇਟ ਰੱਖਿਆ ਜਾਏਗਾ, ਅਦਰਵਾਈਜ਼ ਖਤਰਾ ਹੋ ਸਕਦਾ ਹੈ, ਇਸ ਲਈ ਸੀਕ੍ਰੇਟ ਰੱਖਿਆ ਜਾਏਗਾ ਔਰ ਰਿਵਾਰਡ ਵੀ किया ਜਾਏਗਾ ਉਹਨਾਂ ਨੂੰ।
अगर वो इन्फॉर्मेशन कोई किसी गैंगस्टर या कोई रिकवरी ਵੱਲ जा रहे तो ज़रूर ਉਹਨਾਂ ਨੂੰ ਰਿਵਾਰਡ भी किया जाएगा। इस लिए मैं अपील कर रहा हूँ ਪੰਜਾਬ ਪੁਲਿਸ ਵੱਲੋਂ ਕਿ ਸਾਰੇ ਸੀਕ੍ਰੇਟਲੀ ਹੈ ਨਾ ਇਨਫੋਰਮੇਸ਼ਨ ਆਫੀਸਰਸ ਨੂੰ ਜ਼ਰੂਰ ਦੇ ਦੇ, ਤਾਂ ਕਿ ਅਸੀਂ ਸਾਰੇ ਮਿਲ ਕੇ ਇਹ ਪ੍ਰੋਬਲਮਸ ਨੂੰ ਕੰਟਰੋਲ ਕरें।
ਸਰਕਾਰ ਵੱਲੋਂ ਕੋਈ ਟੋਲ ਫ੍ਰੀ ਨੰਬਰ ਵੀ ਦਿੱਤਾ ਗਿਆ?
ਟੋਲ ਫ੍ਰੀ ਨੰਬਰ ਪਹਿਲੇ ਤੁਹਾਨੂੰ ਸਾਰੇ ਨੂੰ ਇਨਫਾਰਮ किया हुआ है, ਐਸਐਸਪੀ ਸਾਹਿਬ ਤੁਹਾਨੂੰ ਦੇ ਦੇਂਗੇ। ਦੋਨੋਂ ਨਾਰਕੋਟਿਕਸ ਵੱਲ ਦਾ ਵੀ ਹੈਗਾ ਟੋਲ ਫ੍ਰੀ ਨੰਬਰ ਔਰ ਗੈਂਗਸਟਰ ਇਨਫੋਰਮੇਸ਼ਨ ਵਾਸਤੇ ਵੀ ਇੱਕ ਵੱਖਰਾ ਟੋਲ ਫ੍ਰੀ ਨੰਬਰ ਦਿੱਤਾ ਗਿਆ, ਉਹ ਤੁਹਾਨੂੰ ਸਾਰੇ ਨੂੰ ਇਨਫਾਰਮ किया जाएगा। सीक्रेट भी रखा जाएगा और ये रिवार्ड भी किया जाएगा जो भी इंफॉर्मेशन देंगे। ये देखिए, सिर्फ पंजाब पुलिस ਵੱਲੋਂ एफर्ट्स का ये नहीं है, पब्लिक भी कोऑपरेट करेंगे, पुलिस भी इन्फॉर्म करेंगे, तब भी ये प्रॉब्लम ਨੂੰ ਕੰਟਰੋਲ किया जा सकता है। इसीलिए ਅਸੀਂ ਪੰਜਾਬ ਪੁਲਿਸ ਵਾਲੇ ਅਪੀਲ ਕਰ ਰਹੇ ਹਾਂ ਕਿ ਸਾਰੇ ਪਬਲਿਕ ਹੈ ਨਾ ਪੁਲਿਸ ਨੂੰ ਸੂਚਨਾ ਜ਼ਰੂਰ ਦੇ ਦੇਂ।
ਸਰ, ਬੜੀ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਡੀਜੀਪੀ ਸਾਹਿਬ ਵੱਲੋਂ ਇੱਕ ਬਿਆਨ ਵੀ ਹੈ ਕਿ ਜਿਹੜੇ ਲਾਇਸੈਂਸ ਅਸਲਾ ਜਿਹੜਾ ਲਿਆ ਹੋਇਆ, ਉਹਨਾਂ ਵਿੱਚ ਵੀ 7000 ਜਿਹੜੇ ਲਾਇਸੈਂਸ ਰੱਦ ਕੀਤੇ ਜਾਣਗੇ।
ਲੇਕਿਨ ਨੰਬਰ ਮੇਰੇ ਕੋਲ ਹੁਣ ਨਹੀਂ ਹੈ, ਬਟ ਅਗਰ ਕੋਈ ਕ੍ਰਾਈਮ ਦੇ ਵਿੱਚ ਇਨਵੋਲਵਡ ਹੈ, ਅਗਰ ਕੋਈ ਲਾਇਸੈਂਸਡ ਵੈਪਨ ਜਾਂ ਲਾਇਸੈਂਸ ਹੋਲਡਰ ਕ੍ਰਾਈਮ ਕਰ ਰਹੇ ਹੈ, ਇਹ ਕ੍ਰਾਈਮ ਕਰਨ ਲਈ ਨਹੀਂ ਹੈ, ਇਹ ਲਾਇਸੈਂਸ ਪ੍ਰੋਟੈਕਸ਼ਨ ਵਾਸਤੇ ਦਿੱਤਾ ਗਿਆ। ਅਗਰ ਪ੍ਰੋਟੈਕਸ਼ਨ ਵਾਸਤੇ ਜੋ ਯੂਜ਼ ਕਰ ਰਹੇ ਉਹ ਵੱਖਰੀ ਗੱਲ ਹੈ। ਅਗਰ ਕੋਈ ਕ੍ਰਾਈਮ ਕਰਨ ਲਈ ਅਗਰ ਯੂਜ਼ ਕਰ ਰਹੇ, ਸਮਗਲਿੰਗ ਦੇ ਵਿੱਚ ਯੂਜ਼ ਕਰ ਰਹੇ, ਤਾਂ ਉਹਨਾਂ ਦਾ ਲਾਇਸੈਂਸ ਜ਼ਰੂਰ ਕੈਂਸਲ किया जाएगा।
ਸਰ, ਇਹ ਲਗਾਤਾਰ ਇਸੇ ਤਰ੍ਹਾਂ ਮੁਹਿੰਮ ਚੱਲਦੀ ਰਹੇਗੀ?
देखते हैं, अभी तो 3 दिन का ये ऑपरेशन प्रहार 2 चल रहा है और वैसे स्पेशल यूनिट्स और डेडिकेटेड यूनिट्स बनाए गया, खास करके गैंगस्टर्स ਦਾ ਐਕਟੀਵਿਟੀਜ਼ ਨੂੰ ਰੋਕਣ ਲਈ ਔਰ ਡਰੱਗਸ ਫਰੰਟ ਤੇ ਵੀ ਹੈ ਨਾ ਕੰਟਰੋਲ ਕਰਨ ਲਈ ਸਪੈਸ਼ਲ ਯੂਨਿਟਸ बनाए गए। ये स्पेशल यूनिट्स लगातार काम करते रहेंगे।
पब्लिक को क्या अपील है?
पब्लिक ने यही अपील, सूचना दे दो, फिर पुलिस फिर मतलब अपना काम करेंगे। ਪਬਲਿਕ ਦਾ ਕੋਆਪਰੇਸ਼ਨ ਬਹੁਤ ਜ਼ਰੂਰੀ ਹੈ। ਪਬਲਿਕ ਦਾ ਕੋਆਪਰੇਸ਼ਨ ਤੋਂ ਬਿਨਾਂ ਹੈ ਨਾ ਪੁਲਿਸ ਅਕੇਲੇ ਸਕਸੈਸਫੁਲ ਆਪਰੇਸ਼ਨਸ ਕਰਨਾ, ਕੰਟਰੋਲ ਕਰਨਾ ਸੰਭਵ ਨਹੀਂ ਹੈ।
Thank you, thank
Thank you.
ਅੱਜ ਸਰ ਪ੍ਰਹਾਰ ਦੀ ਸੈਕਿੰਡ ਟਰਮ ਚੱਲ ਰਹੀ ਹੈਗੀ ਆ, ਕਿਸ ਤਰ੍ਹਾਂ ਦੇਖਦੇ ਹੋ?
ਪ੍ਰਹਾਰ 2 ਜਿਹੜਾ ਸਪੈਸ਼ਲ ਆਪਰੇਸ਼ਨ ਹੈਗਾ ਸਾਡਾ, ਜਿਹੜਾ ਗੈਂਗਸਟਰਸ ਦੇ ਖਿਲਾਫ ਹੈਗਾ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਅਤੇ ਪੰਜਾਬ ਸਰਕਾਰ ਵੱਲੋਂ ਇਹ ਜਿਹੜਾ ਹੈਗਾ ਉਹਨਾਂ ਦੇ ਹਦਾਇਤਾਂ ਦੇ ਉੱਪਰ ਸ਼ੁਰੂ ਕੀਤਾ ਗਿਆ, ਕਿਉਂਕਿ ਜਿਹੜਾ ਆਪਰੇਸ਼ਨ ਸਾਡਾ ਪ੍ਰਹਾਰ 1 ਸੀ, ਉਹਦੇ ਵਿੱਚ ਬਹੁਤ ਜ਼ਿਆਦਾ ਸਾਨੂੰ ਸਕਸੈਸ ਮਿਲਿਆ ਸੀ ਪੰਜਾਬ ਪੁਲਿਸ ਨੂੰ ਐਂਡ ਪਬਲਿਕ ਵੱਲੋਂ ਬਹੁਤ ਜ਼ਿਆਦਾ ਐਪਰੀਸ਼ੀਏਟ ਕੀਤਾ ਗਿਆ ਸੀ। ਤੇ ਇਸੇ ਲੜੀ ਦੇ ਤਹਿਤ ਹੀ ਅੱਜ ਜਿਹੜਾ ਸੈਕੰਡ ਅਸੀਂ ਸ਼ੁਰੂ ਕੀਤਾ ਹੈਗਾ ਪ੍ਰਹਾਰ 2, ਇਹਦੇ ਵਿੱਚ ਅੱਜ ਅਸੀਂ ਜਿਹੜੇ ਹੈਗੇ ਆ 62 ਦੇ ਕਰੀਬ ਜਿਹੜੇ ਜਲੰਧਰ ਦਿਹਾਤੀ ਦੇ ਵਿੱਚ ਅਸੀਂ ਅਲੱਗ-ਅਲੱਗ ਮੁਕੱਦਮਿਆਂ ਦੇ ਵਿੱਚ ਜਾਂ ਜਿਹੜੇ ਵਾਂਟਡ ਕ੍ਰਿਮੀਨਲ ਸੀ, ਉਹਨਾਂ ਨੂੰ ਅਰੈਸਟ ਕੀਤਾ, ਜਿਨ੍ਹਾਂ ਦੇ ਵਿੱਚ ਅੱਜ ਪੰਜ ਪੀਓ ਅਸੀਂ ਜਿਹੜੇ ਪ੍ਰੋਕਲੇਮਡ ਅਫੈਂਡਰ ਸੀ, ਉਹਨਾਂ ਨੂੰ ਵੀ ਅਰੈਸਟ ਕੀਤਾ।
ਤਿੰਨ ਵਿਅਕਤੀ ਇਸ ਤਰ੍ਹਾਂ ਦੇ ਰਾਉਂਡ ਅਪ ਕੀਤੇ ਨੇ ਜਿਨ੍ਹਾਂ ਤੋਂ ਤਿੰਨ ਵੈਪਨ ਜਿਹੜੇ ਹੈਗੇ ਨੇ ਉਹ ਰਿਕਵਰ ਕੀਤੇ ਨੇ, ਪਲੱਸ 14 ਉਹਨਾਂ ਤੋਂ ਲਾਈਵ ਕਾਰਟ੍ਰਿਜਸ ਜਿਹੜੇ ਹੈਗੇ ਨੇ ਉਹ ਮਿਲੇ ਹੈਗੇ ਆ ਐਂਡ ਉਹਨਾਂ ਦੇ ਵੱਖ-ਵੱਖ ਮੁਕੱਦਮੇ ਦਰਜ ਕਰਕੇ ਜਿਹੜੀ ਕਾਰਵਾਈ ਜਿਹੜੀ ਹੈਗੀ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਲਗਾਤਾਰ ਗੱਲ ਕਰੀਏ ਤਾਂ ਪ੍ਰਹਾਰ ਵੀ ਚਲਾਇਆ ਜਾ ਰਿਹਾ, ਗੈਂਗਸਟਰਾਂ ਦੇ ਵਾਰ ਵੀ ਚਲਾਇਆ ਜਾ ਰਿਹਾ ਹੈਗਾ ਵਾ, ਮੁਹਿੰਮ ਚੱਲ ਰਹੀਆਂ ਆ, ਕਿਸ ਤਰ੍ਹਾਂ ਦੇ?
ਦੇਖੋ, ਇਹ ਜਿਹੜਾ ਜਿਸ ਤਰੀਕੇ ਨਾਲ ਲੋਕਾਂ ਦੇ ਵਿੱਚ ਮਨਾਂ ਦੇ ਵਿੱਚ ਕੋਈ ਅਸੀਂ ਕੌਨਫੀਡੈਂਸ ਬਿਲਡਿੰਗ ਜਿਹੜੇ ਐਫਰਟਸ ਨੇ, ਮੈਯਰਸ ਨੇ, ਉਹ ਅਡਾਪਟ ਕਰ ਰਹੇ ਹਾਂ ਕਿ ਪਬਲਿਕ ਦੇ ਵਿੱਚ ਜਿਹੜਾ ਹੈਗਾ ਪੁਲਿਸ ਦੇ ਪ੍ਰਤੀ ਜਿਹੜੀ ਹੈਗੀ ਹੈ ਤੇ ਸੈਂਸ ਆਫ ਸਿਕਿਉਰਿਟੀ ਜਿਹੜੀ ਹੈਗੀ ਉਹਨਾਂ ਦੇ ਵਿੱਚ ਪ੍ਰਵੇਲ ਹੋਵੇ। ਐਂਡ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਅਸੀਂ ਗਰਾਊਂਡ ਦੇ ਉੱਤੇ ਖੜ੍ਹੇ ਹਾਂ ਤੇ ਕੋਈ ਵੀ ਇਸ ਤਰ੍ਹਾਂ ਦੇ ਜਿਹੜੇ ਆ ਆਪਣੇ ਆਪ ਨੂੰ ਗੈਂਗਸਟਰ ਸਮਝਦੇ ਹੈਗੇ ਆ ਜਾਂ ਹੋਰ ਆ, ਅਸੀਂ ਇੱਥੇ ਇਹਨਾਂ ਨੂੰ ਸਿਰ ਨਹੀਂ ਚੁੱਕਣ ਦੇਵਾਂਗੇ ਤੇ ਜੇ ਅਗਰ ਕੋਈ ਇਸ ਤਰ੍ਹਾਂ ਦੀ ਕ੍ਰਿਮੀਨਲ ਐਕਟੀਵਿਟੀ ਦੇ ਵਿੱਚ ਕੋਈ ਸ਼ਾਮਲ ਹੁੰਦਾ ਤਾਂ ਉਹਨੂੰ ਜਿਹੜੀ ਸਖਤੀ ਨਾਲ ਅਸੀਂ ਕੁਚਲਦੇ ਹਾਂ।
ਸਰ, ਜਿਹੜੇ ਨਕੋਦਰ ਤੋਂ ਗੈਂਗਸਟਰ ਜਿਹੜੇ ਕਾਬੂ ਕੀਤੇ, ਜਿਨ੍ਹਾਂ ਦੇ ਮੁਕਾਬਲੇ ਦੇ ਵਿੱਚ ਤੁਸੀਂ ਅਰੈਸਟ ਵੀ ਕੀਤਾ ਸੀ, ਉਹਨਾਂ ਵੱਲੋਂ ਕੋਈ ਇਨਫੋਰਮੇਸ਼ਨ ਆਈ ਕਿ ਹੋਰ ਉਹਨਾਂ ਨੇ ਕਿੱਥੇ ਤਾਰਾਂ ਉਹਨਾਂ ਦੀਆਂ ਜੁੜਦੀਆਂ?
ਉਹ ਜਿਹੜੀ ਹੈਗੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਉਹਲੇ ਪਾਰਟ ਆਫ ਇਨਵੈਸਟੀਗੇਸ਼ਨ ਹੈ। ਜਦੋਂ ਕੋਈ ਉਹਦੇ ਵਿੱਚ ਕੰਕਰੀਟ ਇਨਫੋਰਮੇਸ਼ਨ ਦੇਣ ਯੋਗ ਹੋਈ ਤਾਂ ਤੁਹਾਡੇ ਨਾਲ ਸ਼ੇਅਰ ਕੀਤੀ ਜਾਏਗੀ। ਧੰਨਵਾਦ, thank you.
ਠੀਕ।